ਬਹੁਤ ਵਾਰੀ ਆਪਾਂ ਇਹ ਦੇਖਿਆ ਕਿ ਲੋਕ ਆਪਣੇ ਟਰੈਵਲ ਐਕਸਪੈਂਸਸ ਦੇ ਬਾਰੇ ਦੇ ਵਿੱਚ ਗੱਲ ਕਰਦੇ ਆ। ਕਿਸੇ ਵੀ ਜਗ੍ਹਾ ਉਹਨਾਂ ਨੇ ਕੰਮ ਦੇ ਉੱਪਰ ਜਾਣਾ ਹੁੰਦਾ ਤਾਂ ਉਹਦਾ ਵੀ ਇੱਕ ਬਹੁਤ ਵੱਡਾ ਬਜਟ ਨਿਕਲ ਆਉਂਦਾ ਵਾ ਸੈਲਰੀ ਦੇ ਵਿੱਚੋਂ ਹੀ। ਤੇ ਬਹੁਤ ਸਾਰੇ ਲੋਕ ਕੰਮ ਦੇ ਉੱਪਰ ਜਾਣ ਦੇ ਲਈ ਜਿਹੜੇ ਵੀ ਮੋਡ ਦੇ ਥਰੂ ਉਹ ਜਾਂਦੇ ਆ, ਚਾਹੇ ਉਹ ਸਰਕਾਰੀ ਬੱਸਾਂ ਹੋਣ ਜਾਂ ਆਪਣਾ ਕੋਈ ਟੂ ਵੀਲਰ ਹੋਵੇ ਜਾਂ ਕੋਈ ਕਾਰ ਹੋਵੇ, ਉਹਨੂੰ ਇਸ ਤਰ੍ਹਾਂ ਨਾਲ ਪਲਾਨ ਕਰਦੇ ਆ ਕਿ ਉਹ ਸਭ ਤੋਂ ਜ਼ਿਆਦਾ ਸਸਤਾ ਹੋਵੇ। ਪਰ ਅੱਜ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ ਇੱਕ ਇਹੋ ਜਿਹੇ ਸਿੱਖ ਲੇਡੀ ਦੇ ਨਾਲ ਜਿਹੜੇ ਹਰ ਰੋਜ਼ ਆਪਣੇ ਕੰਮ ਦੇ ਉੱਪਰ ਜਾਂਦੇ ਆ ਜਹਾਜ਼ ਦੇ ਉੱਪਰ। ਬਿਲਕੁਲ ਤੁਸੀਂ ਠੀਕ ਸੁਣਿਆ, ਇੱਕ ਲੇਡੀ ਰੋਜ਼ ਆਪਣੇ ਘਰ ਤੋਂ ਆਪਣੇ ਕੰਮ ਤੇ ਜਾਂਦੀ ਆ ਤੇ ਵਾਪਸ ਆਉਂਦੀ ਆ ਜਹਾਜ਼ ਤੇ। ਤੇ ਇਹ ਲੇਡੀ ਨੇ, ਨਾਮ ਹੈ ਇਹਨਾਂ ਦਾ ਰਾਸ਼ੇਲ ਕੌਰ, Malaysia ਦੇ ਰਹਿਣ ਵਾਲੇ ਨੇ। ਦੁਨੀਆ ਦੀ ਇੱਕ ਬਹੁਤ ਵੱਡੀ ਏਅਰਲਾਈਨ ਆ ਏਅਰ ਏਸ਼ੀਆ, ਉਹਦੇ ਫਾਈਨੈਂਸ਼ੀਅਲ ਆਪਰੇਸ਼ਨਸ ਦੇ ਇਹ ਅਸਿਸਟੈਂਟ ਮੈਨੇਜਰ ਨੇ। ਪਿਛਲੇ ਕੁਝ ਦਿਨਾਂ ਤੋਂ ਜਾਂ ਕਹਿ ਲਓ ਕੁਝ ਹਫ਼ਤਿਆਂ ਤੋਂ ਰਾਸ਼ੇਲ ਕੌਰ ਪੂਰੇ ਇੰਟਰਨੈਟ ਦੇ ਉੱਪਰ ਵਾਇਰਲ ਹੋਏ ਆ। ਉਹਦਾ ਕਾਰਨ ਇਹ ਆ, ਜਦੋਂ ਇਹਨਾਂ ਦੇ ਨਾਲ ਦੇ ਕੁਝ ਸਾਥੀਆਂ ਨੂੰ ਇਹ ਚੀਜ਼ ਪਤਾ ਲੱਗੀ ਤਾਂ Malaysia ਦੀਆਂ ਕੁਝ ਨਿਊਜ਼ ਏਜੰਸੀਜ਼ ਇਹਨਾਂ ਦੀ ਇੰਟਰਵਿਊ ਲੈਂਦੀਆਂ ਨੇ ਤੇ ਉਸ ਇੰਟਰਵਿਊ ਦੇ ਵਿੱਚ ਰਾਸ਼ੇਲ ਕੌਰ ਦੱਸਦੇ ਆ। ਰਾਸ਼ੇਲ ਕੌਰ ਨੇ ਜਦੋਂ ਆਪਣੀ ਕਹਾਣੀ ਦੱਸੀ ਤਾਂ ਉਸ ਤੋਂ ਬਾਅਦ ਇਹ ਵੀਡੀਓ ਪੂਰੀ ਦੁਨੀਆ 'ਚ ਵਾਇਰਲ ਹੁੰਦਾ ਵਾ। ਪਰ ਲੋਕ ਸਿਰਫ ਇਸੇ ਗੱਲ ਦੇ ਉੱਪਰ ਹੈਰਾਨ ਨਹੀਂ ਹੋਏ ਕਿ ਇੱਕ ਇਨਸਾਨ ਡੇਲੀ ਜਹਾਜ਼ ਦੇ ਉੱਪਰ ਆਪਣੇ ਕੰਮ ਤੇ ਜਾਂਦਾ ਤੇ ਘਰੇ ਵਾਪਸ ਆਉਂਦਾ। ਇਸ ਤੋਂ ਵੀ ਅੱਗੇ ਉਸ ਇੰਟਰਵਿਊ ਦੇ ਵਿੱਚ ਰਾਸ਼ੇਲ ਕੌਰ ਨੇ ਇਹ ਦੱਸਿਆ ਕਿ ਕਿਵੇਂ ਉਹਨਾਂ ਨੂੰ Malaysia ਦੀ ਰਾਜਧਾਨੀ ਕੁਆਲਾਲੰਪਰ, ਜਿੱਥੇ ਉਹਨਾਂ ਦਾ ਆਫਿਸ ਆ, ਉਹਦੇ ਬਿਲਕੁਲ ਨੇੜੇ ਕੋਈ ਵੀ ਘਰ ਲੈ ਕੇ ਜਾਂ ਫਲੈਟ ਲੈ ਕੇ ਰਹਿਣਾ ਇਸ ਤੋਂ ਜ਼ਿਆਦਾ ਮਹਿੰਗਾ ਲੱਗ ਰਿਹਾ ਤੇ ਜਹਾਜ਼ ਦੇ ਉੱਪਰ ਡੇਲੀ ਆਉਣਾ ਜਾਣਾ ਉਹਨਾਂ ਨੂੰ ਇਸ ਤੋਂ ਸਸਤਾ ਲੱਗ ਰਿਹਾ। ਦਰਅਸਲ ਰਾਸ਼ੇਲ, ਜਿਹੜੇ ਕਿ ਦੋ ਬੱਚਿਆਂ ਦੇ ਮਾਂ ਵੀ ਨੇ ਜਿਨ੍ਹਾਂ ਦੀ ਉਮਰ ਹੈ ਦਸ ਤੇ ਗਿਆਰਾਂ ਸਾਲ, ਰਹਿੰਦੇ ਨੇ Malaysia ਦੇ ਕਿਸੇ ਹੋਰ ਏਰੀਏ ਦੇ ਵਿੱਚ ਤੇ ਡੇਲੀ ਉਹਨਾਂ ਨੂੰ, ਕਿਉਂਕਿ ਏਅਰ ਏਸ਼ੀਆ ਦਾ ਮੇਨ ਆਫਿਸ ਹੈਗਾ ਕੁਆਲਾਲੰਪਰ, ਤਾਂ ਉਹਨਾਂ ਕੋਲੇ ਇੱਕ ਹੀ ਆਪਸ਼ਨ ਬਚਦੀ ਆ ਕਿ ਜਾਂ ਤਾਂ ਉਹ ਕੁਆਲਾਲੰਪਰ ਕਿਸੇ ਫਲੈਟ ਦੇ ਵਿੱਚ ਰਹਿਣ। ਪਰ ਇੰਟਰਵਿਊ ਦੇ ਵਿੱਚ ਰਾਸ਼ੇਲ ਕੌਰ ਇਹ ਦੱਸਦੇ ਆ ਕਿ ਮੈਂ ਥੋੜਾ ਟਾਈਮ ਇੱਥੇ ਰਹਿੰਦੀ ਆ, ਪਰ ਜਦੋਂ ਮੈਂ ਉੱਥੇ ਰਹਿੰਦੀ ਆ ਤੇ ਸਿਰਫ ਵੀਕਐਂਡ ਦੇ ਉੱਪਰ, ਮਤਲਬ ਸ਼ਨੀਵਾਰ ਐਤਵਾਰ ਨੂੰ ਮੈਂ ਆਪਣੇ ਘਰੇ ਵਾਪਸ ਜਾ ਸਕਦੀ ਹਾਂ, ਆਪਣੀ ਫੈਮਿਲੀ ਨੂੰ, ਆਪਣੇ ਬੱਚਿਆਂ ਨੂੰ ਮਿਲਦੀ ਹਾਂ। ਤਾਂ ਮੈਂ ਦੋ ਚੀਜ਼ਾਂ ਦੇਖੀਆਂ। ਪਹਿਲੀ ਇਹ ਕਿ ਇਸ ਘਰ ਦਾ ਰੈਂਟ ਮੈਨੂੰ ਬਹੁਤ ਜ਼ਿਆਦਾ ਪੈ ਰਿਹਾ, ਮੈਨੂੰ ਇੱਥੇ ਰਹਿਣਾ ਹੀ ਬਹੁਤ ਜ਼ਿਆਦਾ ਮਹਿੰਗਾ ਪੈ ਰਿਹਾ, ਤੇ ਦੂਸਰਾ ਮੈਂ ਆਪਣੇ ਬੱਚਿਆਂ ਤੋਂ, ਆਪਣੀ ਫੈਮਿਲੀ ਤੋਂ ਦੂਰ ਹੋ ਗਈ। ਤੇ ਜਦੋਂ ਉਹਨਾਂ ਨੇ ਆਪਣੇ ਸ਼ਹਿਰ ਤੋਂ ਕੁਆਲਾਲੰਪਰ ਦੀ ਪਲੇਨ ਦੀ ਟਿਕਟ ਦੇਖੀ ਤੇ ਫਿਰ ਉਹਨਾਂ ਨੇ ਇਹ ਡਿਸੀਜਨ ਲਿਆ ਕਿ ਇਹਦੇ ਨਾਲੋਂ ਬੈਟਰ ਆ ਕਿ ਮੈਂ ਹਰ ਰੋਜ਼ ਜਹਾਜ਼ ਦੇ ਉੱਪਰ ਹੀ ਆਉਂਗੀ ਤੇ ਜਾਊਂਗੀ। ਅੱਗੇ ਰਾਸ਼ੇਲ ਇਹ ਦੱਸਦੇ ਆ ਕਿ ਜਦੋਂ ਸਟਾਰਟਿੰਗ ਦੇ ਵਿੱਚ ਉਹਨਾਂ ਦੇ ਕੁਝ ਦੋਸਤਾਂ ਨੂੰ ਤੇ ਆਫਿਸ ਦੇ ਵਿੱਚ ਕੰਮ ਕਰਨ ਵਾਲੇ ਇਨਸਾਨਾਂ ਨੂੰ ਉਹਨਾਂ ਦੇ ਇਸ ਡਿਸੀਜਨ ਬਾਰੇ ਪਤਾ ਲੱਗਦਾ ਤਾਂ ਉਹ ਸਾਰੇ ਰਾਸ਼ੇਲ ਨੂੰ ਕਹਿੰਦੇ ਆ ਕਿ ਕੀ ਤੂੰ ਕ੍ਰੇਜ਼ੀ ਆ? ਪਰ ਜਦੋਂ ਮੈਂ ਉਹਨਾਂ ਨੂੰ ਪੂਰਾ ਵਹੀ ਖਾਤਾ ਸਮਝਾਇਆ ਇਹ ਦੱਸਿਆ ਕਿ ਮੈਨੂੰ ਉਲਟਾ ਜਹਾਜ਼ ਦੇ ਉੱਪਰ ਆਉਣ ਤੇ ਪੈਸੇ ਜ਼ਿਆਦਾ ਬਚ ਰਹੇ ਆ ਤੇ ਡੇਲੀ ਮੈਂ ਆਪਣੇ ਬੱਚਿਆਂ ਦੇ ਕੋਲੇ ਵੀ ਜਾ ਸਕਦੀ ਆ, ਤਾਂ ਉਹ ਸਾਰੇ ਹੈਰਾਨ ਹੋ ਜਾਂਦੇ ਆ। ਹੁਣ ਰਾਸ਼ੇਲ ਦੀ ਡੇਲੀ ਦੀ ਰੂਟੀਨ ਇਹ ਆ, ਉਹ ਸਵੇਰੇ ਤੜਕੇ ਉੱਠਦੇ ਆ ਚਾਰ ਵਜੇ, ਪੰਜ ਵਜੇ ਉਹ ਆਪਣੇ ਘਰੋਂ ਆਪਣੀ ਫਲਾਈਟ ਲੈਣ ਦੇ ਲਈ ਨਿਕਲ ਜਾਂਦੇ ਆ ਤੇ ਉਹਨਾਂ ਦੀ ਫਲਾਈਟ ਚੱਲਣੀ ਹੁੰਦੀ ਆ ਪੂਰੇ ਪੰਜ ਵੱਜ ਕੇ ਪਚਵੰਜਾ ਮਿੰਟ ਦੇ ਉੱਪਰ ਤੇ ਸੱਤ ਵੱਜ ਕੇ ਪੰਤਾਲੀ ਮਿੰਟ ਦੇ ਉੱਪਰ ਉਹ ਆਪਣੇ ਆਫਿਸ ਪਹੁੰਚ ਜਾਂਦੇ ਆ। ਅੱਗੇ ਰਾਸ਼ੇਲ ਇਹ ਦੱਸਦੇ ਆ ਕਿ ਇਸ ਤਰ੍ਹਾਂ ਦੇ ਨਾਲ ਮੇਰੇ ਕੋਲੇ ਆਪਣੇ ਆਫਿਸ ਦੇ ਵਿੱਚ ਕੰਮ ਕਰਨ, ਆਪਣੀ ਫੈਮਿਲੀ ਨੂੰ ਆਪਣਾ ਟਾਈਮ ਦੇਣ ਤੇ ਇੱਕ ਜਿਹਨੂੰ ਆਪਾਂ ਮੀ ਟਾਈਮ ਕਹਿੰਦੇ ਆ ਕਿ ਆਪਣੇ ਲਈ ਸਮਾਂ ਕੱਢਣ, ਇਹਨਾਂ ਤਿੰਨਾਂ ਚੀਜ਼ਾਂ ਦਾ ਅਲੱਗ-ਅਲੱਗ ਟਾਈਮ ਆ। ਜਿੰਨਾ ਟਾਈਮ ਦੇ ਵਿੱਚ ਉਹ ਜਹਾਜ਼ ਦੇ ਵਿੱਚ ਸਫ਼ਰ ਕਰ ਰਹੇ ਆ, ਓਨਾ ਟਾਈਮ ਜਾਂ ਤਾਂ ਕਹਿੰਦੇ ਕਿ ਮੈਂ ਕੋਈ ਮਿਊਜ਼ਿਕ ਸੁਣ ਲੈਂਦੀ ਆ ਜਾਂ ਮੈਂ ਕੋਈ ਕਿਤਾਬ ਪੜ੍ਹ ਲੈਂਦੀ ਆ ਜਾਂ ਆਪਣਾ ਕੋਈ ਵੀ ਇਹੋ ਜਿਹਾ ਕੰਮ ਕਰ ਲੈਂਦੀ ਆ ਜਿਹੜਾ ਮੈਨੂੰ ਨਿੱਜੀ ਤੌਰ ਦੇ ਉੱਪਰ ਚੰਗਾ ਲੱਗਦਾ। ਅੱਗੇ ਰਾਸ਼ਲ ਕਹਿੰਦੇ ਕਿ ਜਦੋਂ ਮੈਂ ਕੁਆਲਾਲੰਪਰ ਰਹਿ ਰਹੀ ਸੀ ਇੱਕ ਫਲੈਟ ਲੈ ਕੇ, ਤਾਂ ਉਦੋਂ ਮੇਰਾ ਮਹੀਨੇ ਦਾ ਖਰਚਾ ਤਕਰੀਬਨ ਬਿਆਲੀ ਹਜ਼ਾਰ ਰੁਪਈਆ ਸੀ, ਜਦੋਂ ਕਿ ਹੁਣ ਇਸ ਜਹਾਜ਼ ਦੇ ਉੱਪਰ ਆਉਣ ਜਾਣ ਦਾ ਉਹਨਾਂ ਦਾ ਪੂਰਾ ਖਰਚਾ ਹੈਗਾ ਅਠਾਈ ਹਜ਼ਾਰ ਰੁਪਏ। ਤਾਂ ਇਹਦਾ ਮਤਲਬ ਆ ਕਿ ਇੱਕ ਤਾਂ ਰੋਜ਼ਾਨਾ ਉਹ ਆਪਣੇ ਘਰੇ ਵਾਪਸ ਜਾ ਸਕਦੇ ਆ ਤੇ ਦੂਸਰਾ ਉਲਟਾ ਉਹਨਾਂ ਨੂੰ ਬਚਦੇ ਆ ਚੌਦਾਂ ਹਜ਼ਾਰ ਰੁਪਏ। ਪਰ ਸਿਰਫ ਪੈਸਿਆਂ ਨੂੰ ਬਚਾਉਣਾ ਹੀ ਰਾਸ਼ਲ ਦਾ ਇੱਕੋ ਇੱਕ ਕਾਰਨ ਨਹੀਂ ਸੀਗਾ ਡੇਲੀ ਜਹਾਜ਼ ਦੇ ਉੱਪਰ ਆਉਣ ਜਾਣ ਦਾ। ਦੂਸਰੀ ਚੀਜ਼ ਅੱਗੇ ਰਾਸ਼ਲ ਇਹ ਦੱਸਦੇ ਆ ਕਿ ਕਿਉਂਕਿ ਉਹਨਾਂ ਦੇ ਬੱਚੇ ਹੁਣ ਇੱਕ ਇਹੋ ਜਿਹੀ ਏਜ ਦੇ ਵਿੱਚ ਨੇ ਜਿੱਥੇ ਉਹਨਾਂ ਨੂੰ ਮਾਂ-ਬਾਪ ਦੀ ਲੋੜ ਹੈ। ਉਹਨਾਂ ਦੀ ਉਮਰ ਆ ਗਿਆਰਾਂ ਤੇ ਬਾਰਾਂ ਸਾਲ, ਉਹਨਾਂ ਨੂੰ ਬਹੁਤ ਸਾਰੀ ਗਾਈਡੈਂਸ ਤੇ ਮਾਤਾ-ਪਿਤਾ ਦੇ ਨਾਲ ਟਾਈਮ ਸਪੈਂਡ ਕਰਨ ਦੀ ਲੋੜ, ਤਾਂ ਕਿ ਅਸੀਂ ਵੀ ਉਹਨਾਂ ਦੀਆਂ ਗਤੀਵਿਧੀਆਂ ਦੇ ਉੱਪਰ ਨਿਗਾਹ ਰੱਖ ਸਕੀਏ। ਤਾਂ ਇਹ ਸੀਗੀ ਇੱਕ ਅਜੀਬ ਤਰ੍ਹਾਂ ਦੀ ਕਹਾਣੀ ਇੱਕ ਇਹੋ ਜਿਹੀ ਸਿੱਖ ਲੜਕੀ ਦੀ ਜਾਂ ਕਹਿ ਲਓ ਸਿੱਖ ਔਰਤ ਦੀ, ਜਿਹੜੀ ਰੋਜ਼ਾਨਾ ਆਮ ਲੋਕਾਂ ਤੋਂ ਬਿਲਕੁਲ ਅੱਡ, ਜਿਹੜੇ ਟੂ ਵੀਲਰ ਦੇ ਉੱਪਰ, ਆਟੋਜ਼ ਦੇ ਉੱਪਰ, ਬੱਸਾਂ ਦੇ ਉੱਪਰ, ਕਾਰਾਂ ਦੇ ਉੱਪਰ ਜਾਂ ਟ੍ਰੇਨ ਦੇ ਉੱਪਰ ਆਪਣੇ ਵਰਕ ਪਲੇਸ ਤੇ ਜਾਂਦੇ ਆ, ਤੇ ਇਹ ਔਰਤ ਜਾ ਰਹੇ ਆ ਜਹਾਜ਼ ਦੇ ਉੱਪਰ।